ਜੈਸੇ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਆ ਐਂਬੂਲੈਂਸ ਦੀਆਂ ਤਸਵੀਰਾਂ ਵੇਖ ਰਹੇ ਹੋ। ਇਹ ਭਿਆਨਕ ਐਕਸੀਡੈਂਟ ਹੋਇਆ ਬਾਘਾ ਪੁਰਾਣਾ ਦੇ ਨੇੜੇ ਪਿੰਡ ਰਾਜੇਆਣਾ, ਜੋ ਕੋਟਕਪੂਰਾ ਰੋਡ ਦੇ ਉੱਪਰ ਸਥਿਤ ਪਿੰਡ ਹੈਗਾ, ਉੱਥੇ ਬੱਸ ਸਟੈਂਡ ਦੇ ਨੇੜੇ ਅੱਜ ਐਕਸੀਡੈਂਟ ਹੋਇਆ, ਕਿਉਂਕਿ ਕਿਸੇ ਕਾਰ ਵਾਲੇ ਵੱਲੋਂ ਬਗੈਰ ਕਿਸੇ ਦੇਖੇ ਹੀ ਜੋ ਸੜਕ ਦੇ ਵਿੱਚ ਐਂਟਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਦੂਸਰੇ ਪਾਸਿਓਂ ਜਦੋਂ ਐਂਬੂਲੈਂਸ ਆਉਂਦੀ ਹੈ ਤਾਂ ਜ਼ੋਰ ਨਾਲ ਆ ਕੇ ਉਹ ਕਾਰ ਦੇ ਵਿੱਚ ਵੱਜਦੀ ਹੈ ਤੇ ਐਂਬੂਲੈਂਸ ਕਈ ਲੋਟੜੀਆਂ ਖਾਂਦੀ ਹੋਈ ਦੂਸਰੇ ਪਾਸੇ ਜਾ ਡਿੱਗਦੀ ਹੈ। ਤੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਇਸ ਟਾਈਮ ਐਂਬੂਲੈਂਸ ਦੀਆਂ, ਜਿਹੜੇ ਫੱਟੜ ਹੋਏ ਲੋਕ ਆ ਉਹਨਾਂ ਨੂੰ ਲੈ ਕੇ ਜਾ ਰਹੀਆਂ ਹੈਗੀਆਂ ਤੇ ਕਾਫੀ ਭਿਆਨਕ ਐਕਸੀਡੈਂਟ ਹੈ ਜਿਹੜਾ ਇਹ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ। ਤੇ ਜਿਹੜੇ ਉਹ ਕਾਰ ਸਵਾਰ ਸੀ ਵੀ, ਜਿਹਦੇ ਵਿੱਚ ਉਹਦੇ 'ਚੋਂ ਚਾਰ ਤੋਂ ਪੰਜ ਲੜਕੇ ਸ਼ਾਇਦ ਦੱਸੇ ਜਾ ਰਹੇ ਆ, ਉਹ ਵੀ ਫੱਟੜ ਹੋਏ ਆ। ਤੇ ਜਿਹੜੇ ਐਂਬੂਲੈਂਸ ਦੇ ਵਿੱਚ ਲੋਕ ਸੀ, ਤੁਸੀਂ ਐਂਬੂਲੈਂਸ ਦੀਆਂ ਤਸਵੀਰਾਂ ਵੇਖੋ ਇੱਕ ਵਾਰ, ਬੜੀ ਬੁਰੀ ਤਰ੍ਹਾਂ ਜਿਹੜੀ ਐਂਬੂਲੈਂਸ ਪਲਟੀ ਸੀਗੀ ਤੇ ਜਿਹੜਾ ਇਹਦੇ ਵਿੱਚ ਮਰੀਜ਼ ਸੀਗਾ ਉਹਦੀ ਵੀ ਮੌਤ ਹੋ ਗਈ ਆ। ਤੇ ਜਿਹੜੇ ਇਸ ਐਂਬੂਲੈਂਸ ਦੇ ਡਰਾਈਵਰ ਵੱਲੋਂ ਦੱਸਿਆ ਗਿਆ ਵੀ ਉਹ ਮੋਗਾ ਤੋਂ ਮੈਡੀਸਿਟੀ ਤੋਂ ਮਰੀਜ਼ ਨੂੰ ਬਠਿੰਡਾ ਲੈ ਕੇ ਜਾ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਰਾਜੇਆਣੇ ਦੇ ਵਿੱਚ ਆ ਕੇ ਇਹਨਾਂ ਦਾ ਜਿਹੜਾ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ ਜਾਂਦਾ। ਤੇ ਲੋਕਾਂ ਦੇ ਕਹਿਣ ਦੇ ਮੁਤਾਬਕ ਜਿਹੜੀ ਉਹ ਕਾਰ ਦੇ ਵਿੱਚ ਜਿਹੜੇ ਨੌਜਵਾਨ ਸੀ ਉਹ ਵੀ ਫੱਟੜ ਹੋਏ ਆ। ਤੇ ਕੀ ਕਾਰਨ ਰਹੇ ਵੀ ਕਿਸ ਦੀ ਗਲਤੀ ਸੀ, ਕਿਸ ਤਰ੍ਹਾਂ ਸਾਰਾ ਐਕਸੀਡੈਂਟ ਹੋਇਆ, ਤੇ ਇਹ ਲੋਕਾਂ ਤੋਂ ਸੁਣਾਂਗੇ, ਪਰ ਤਸਵੀਰਾਂ ਤੁਸੀਂ ਦੇਖ ਲਓ। ਜਿਹੜੀ ਇਹ ਕਾਰ ਦਾ ਜਿਹੜਾ ਬੁਰੀ ਤਰ੍ਹਾਂ ਕਾਰ ਵੀ ਟੁੱਟੀ ਹੈਗੀ ਹੈ ਇੱਕ ਸਾਈਡ ਦੀ, ਤੇ ਜਿਹੜੀ ਐਂਬੂਲੈਂਸ ਆ ਉਹਦਾ ਵੀ ਬਹੁਤ ਬੁਰਾ ਹਾਲ ਹੋਇਆ। ਤੇ ਐਂਬੂਲੈਂਸ ਕਿਸੇ ਦੁਕਾਨ ਦੇ ਵਿੱਚ ਵੜੀ ਹੈ। ਦੁਕਾਨ ਜਿਹੜੀ ਸਕੂਟਰ ਠੀਕ ਕਰਨ ਵਾਲਾ ਨੌਜਵਾਨ ਸੀ ਉਹਦੀ ਵੀ ਇੱਕ ਦੀ ਲੱਤ ਟੁੱਟੀ ਹੈਗੀ ਆ। ਤੇ ਕਈ ਜਿਹੜੇ ਲੋਕ ਆ ਇੱਥੇ ਇਸ ਐਕਸੀਡੈਂਟ ਦੌਰਾਨ ਫੱਟੜ ਹੋਏ ਆ ਤੇ ਲੋਕਾਂ ਤੋਂ ਸੁਣਦੇ ਉਹਨਾਂ ਦਾ ਕੀ ਕਹਿਣਾ।
ਚਲੇ ਗਏ, ਗੱਡੀ ਵਾਲੇ ਚਲੇ ਗਏ, ਚਲੇ ਗਏ।
ਐਂਬੂਲੈਂਸ ਦੇ ਮੂਹਰੇ ਆ ਗਈ ਤੇ ਇਹ ਇਹ ਗੱਡੀ ਵਾਲੇ ਦਾ ਕਸੂਰ ਸੀਗਾ, ਐਂਬੂਲੈਂਸ ਦੇ ਨੇ ਮੂਹਰੇ ਕੱਟਦੀ, ਇਸ ਤਰ੍ਹਾਂ ਦੀ ਗੱਲ ਹੋਈ ਆ, ਬਾਕੀ ਨਹੀਂ ਪਤਾ ਕੀ ਹੋਇਆ।
ਵੀ ਕਿਹਦੇ ਕਿਹਦੇ ਆ, ਵੀ ਐ ਰੋਡਾਂ ਦਾ ਉਹਨਾਂ ਨੇ ਨਾਂ ਲਿਆ।
ਅੱਛਾ।
ਬਸ ਵੀ ਉਹ ਆ ਰਹੇ ਨੇ ਕੁਛ, ਉਹਨਾਂ ਦੇ ਮਾਪਿਓ ਆ ਰਹੇ ਆ। ਹਾਂ, ਨਹੀਂ, ਇਹ ਉੱਥੇ ਹਸਪੀਟਲ ਭੇਜਦੇ, ਮੋਗੇ ਭੇਜਦੇ।
ਸੱਟਾਂ ਕਿੰਨੀਆਂ ਕਿ ਇਹਨਾਂ ਦੇ?
ਵਾਹਵਾ, ਇਹਨਾਂ ਦੇ ਵੀ ਸੱਟਾਂ ਬਹੁਤ ਆ ਜਾਂਦੇ ਆ। ਹਾਂ, ਮੂੰਹ ਤੇ ਆ, ਹੋਰ ਆ, ਇੱਥੇ ਚਿਹਰੇ ਤੇ ਆ, ਵਾਹਵਾ ਕਾ- ਕਾਫੀ ਆ, ਗੁੱਟਾਂ ਤੇ ਆ ਇਹਨਾਂ ਦੇ ਕਾਫੀ, ਪੰਜ ਪੰਜ ਛੇ ਜਣੇ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ।
ਹਾਂ।
ਐਂਬੂਲੈਂਸ ਦੀ ਡਰਾਈਵਰੀ ਕਰਦੇ ਆ ਜੀ।
ਕਿਹੜੀ ਐਂਬੂਲੈਂਸ ਚ?
ਆ ਜੀ ਤੇ ਬਾਬੇ ਨਾਨਕ ਸਾਲੀ ਕੜਕ ਜੀ।
ਅੱਛਾ, ਐਕਸੀਡੈਂਟ ਕਦੋਂ ਹੋਇਆ ਤੁਹਾਡਾ?
ਅਸੀਂ ਜੀ ਆਪਦੀ ਸਾਈਡ ਆਨੇ ਜਾਂਦੇ ਆ ਜੀ।
ਹਾਂ।
ਐਮਰਜੈਂਸੀ ਗੱਡੀ ਦੇ ਵਿੱਚ ਜੀ ਮਰੀਜ਼ ਜੀ, ਅਸੀਂ ਰੂਟਰ ਗੱਡੀ ਦਾ ਮਾਰੀ ਜਾਂਦੇ ਆ ਜੀ, ਉਹ ਗੱਡੀ ਇੱਧਰ ਨਾਲ ਹੀ ਸਾਡੀ ਸਾਈਡ ਜਾ ਰਹੀ ਆ। ਉਹ ਗੱਡੀ ਵਾਲਿਆਂ ਨੇ ਇੱਕਦਮ ਹੀ ਵੜਤੇ ਜੀ ਮੂਹਰੇ।
ਕਿਹੜੀ ਗੱਡੀ ਵਾਲੇ ਨੇ?
ਆਹ ਜੀ, ਆਹ ਗੱਡੀ ਖੜੀ ਹੈ ਜੀ।
ਅੱਛਾ।
ਤੇ ਉੱਤਰ ਹੀ ਸਾਨੂੰ ਕਹਿ ਰਹੇ ਆ, ਕਹਿੰਦੇ ਤੁਹਾਡੀ ਐਂਬੂਲੈਂਸ ਜ਼ਿਆਦਾ ਤੇਜ਼ ਸੀਗੀ। ਆਹ ਸਾਡੀ ਐਮਰਜੈਂਸੀ ਆ, ਅਸੀਂ ਮਰੀਜ਼ ਨੂੰ ਸਭ ਤੋਂ ਜ਼ਿਆਦਾ ਆਦਤ ਨਾਲੋਂ ਜ਼ਿਆਦਾ ਅਸੀਂ ਮਰੀਜ਼ ਨੂੰ ਸੁਰੱਖਿਅਤ ਟਾਈਮ ਤੇ ਟਾਈਮ ਤੇ ਪਹੁੰਚਾਉਣਾ ਜੀ।
ਤੁਹਾਡੇ ਮਰੀਜ਼ ਸੀਗਾ ਵਿੱਚ?
ਮਰੀਜ਼, ਮੈਂ ਗੱਡੀ ਦਾ ਡਰਾਈਵਰ ਆ ਜੀ।
ਨਹੀਂ, ਮਰੀਜ਼ ਸੀਗਾ ਵਿੱਚ?
ਮੇਰਾ ਭਰਾ ਜੀ ਨਾਲ, ਮੇਰੇ ਨਾਲ ਹੀ ਗੱਡੀ ਚਲਾਉਂਦਾ ਜੀ।
ਮਰੀਜ਼ ਸੀਗਾ?
ਹਾਂਜੀ, ਮਰੀਜ਼ ਸੀਗਾ ਜੀ।
ਕਿੱਥੇ ਆ ਮਰੀਜ਼ ਹੁਣ?
ਮਰੀਜ਼ ਨੂੰ ਲੈ ਕੇ ਗਏ ਜੀ ਮ- ਮੋਗੇ ਜੀ, ਸਰਕਾਰੀ ਹਸਪੀਟਲ ਜੀ।
ਕਿੱਥੋਂ ਆਏ ਸੀ ਤੁਸੀਂ?
ਅਸੀਂ ਮੋਗੇ ਤੋਂ ਹੀ ਆਏ ਜੀ, ਮੈਡੀਸਿਟੀ ਤੋਂ ਜੀ।
ਤੇ ਚੱਲੇ ਕਿੱਥੇ ਸੀ?
ਰੈਫਰ ਕੀਤਾ ਜੀ ਬਠਿੰਡੇ ਜੀ, ਏਮਸ ਚ ਜੀ।
ਬਠਿੰਡੇ। ਅੱਛਾ, ਕਿੱਥੋਂ ਦਾ ਸੀ ਮਰੀਜ਼?
ਆਹ ਗੱਡੀ ਵਾਲੇ ਜਿਹੜੇ ਆਹ ਗੱਡੀ ਵਾਲੇ ਸੀ ਜਿਹੜੇ, ਇਹ ਨਾਲੇ ਇੱਧਰ ਸਾਈਡ ਤੇ ਖੜੀ ਗੱਡੀ, ਅਸੀਂ ਅੱਡੇ 'ਚ ਖੜੇ ਆ। ਐਂਬੂਲੈਂਸ ਨੇ ਤਾਂ ਤੇਜ਼ ਹੀ ਆਉਣਾ। ਹਾਂਜੀ ਹਾਂ, ਉਹਨਾਂ ਤੇਜ਼ ਆ, ਹੂਟਰ ਪੂਰੇ ਜ਼ੋਰ ਦੀ ਮਾਰਦੀ ਆਉਂਦੀ ਆ। ਆ ਜਿਹੜੇ ਬੰਦੇ ਆ ਰੋਡਿਆਂ ਦੇ ਆ, ਇਹਨਾਂ ਨੇ ਗੱਡੀ ਵੇਖੀ ਨਹੀਂ, ਉਧਰੋਂ ਐਂਬੂਲੈਂਸ ਆਉਂਦੀ, ਖੜੀ ਗੱਡੀ ਐ ਘੁਮਾ ਆ ਬੰਦੇ।
ਦੁਕਾਨਦਾਰ ਉਹ ਜਿਹੜਾ ਮੁੰਡਾ ਵਿਚਾਰਾ ਸਕੂਟਰੀ ਵਾਲਾ ਰਿਪੇਅਰ ਕਰੀ ਜਾਂਦਾ ਸੀ,
ਉਹ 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 ਦੋ- ਉਹ ਬਿਮਾਰ ਤੇ ਸੀ, ਉਹ ਵੀ ਮਾਰ ਦੇਣਾ ਸੀਗਾ।
ਤੇ ਸੱਟਾਂ ਲੱਗੀਆਂ।
ਆਹ ਗਲਤੀ ਜਿਹੜੇ ਉਹ ਖੜੀ ਜਿਹੜੇ ਉਹ ਖੜੇ ਗੱਡੀ
ਘੁਮਾਈ ਆ ਗੱਡੀ, ਘੁਮਾਉਣੇ ਕਿਹੜਾ ਗੱਡੀ ਮੂਹਰੇ ਆ ਗਈ, ਤਾਂ ਹੀ ਹਾਦਸਾ ਹੋਇਆ ਇਹ। ਉਹ ਗੱਡੀ ਪਲਟ ਗਈ ਸੀ, ਵਿੱਚੋਂ ਮਸਾਂ ਕੱਢੇ ਸਿੱਧੀ ਕਰਕੇ ਬਾਅਦ ਚ।
ਇਹ ਜਿਹੜਾ ਇਸ ਗੱਡੀ ਦੇ ਵਿੱਚ ਮਰੀਜ਼ ਸੀ, ਉਹਦਾ ਕੀ ਬਣਿਆ?
ਉਹਦਾ ਹੀ ਚੱਲ ਵਸਿਆ ਜੀ। ਮਰੀਜ਼ ਤਾਂ ਡੈਥ ਹੋ ਗਈ ਜੀ। ਹਾਂ, ਉਹਦਾ ਚੱਲ ਡੈਥ ਹੋ ਗਈ ਜੀ।
ਅੱਛਾ, ਤੇ ਉਹਨੂੰ ਵੈਸੇ ਐਂਬੂਲੈਂਸ ਚ ਪਾ ਕੇ ਲਗਾਏ ਆ ਕਿ?
ਹਾਂਜੀ ਹਾਂਜੀ, ਲੈ ਕੇ ਗਏ।
ਅੱਛਾ, ਤੇ ਅਹ, ਕਿੱਥੇ ਜਾ ਕਿੱਥੇ ਰਹੇ ਸੀ ਇਹ?
ਇਹ ਫਰੀਦਕੋਟ ਜਾ ਰਹੇ ਸੀਗੇ ਜੀਰੇ ਤੋਂ।
ਅੱਛਾ, ਮੋਗੇ ਤੋਂ ਆਏ ਸੀ ਹੈਂ?
ਹਾਂਜੀ।
ਠੀਕ।